ਨਾਮ ਹੈ ਜੀ?
ਗੁਰਪ੍ਰੀਤ ਸਿੰਘ ਨਾਮ ਹੈ ਜੀ।
ਗੁਰਪ੍ਰੀਤ ਜੀ, ਕਿਵੇਂ ਗਏ ਸੀ ਤੁਸੀਂ, ਅਮਰੀਕਾ ਪਹੁੰਚੇ ਸੀ ਤੇ ਕੀ ਗੱਲਬਾਤ ਹੋਈ ਤੁਹਾਡੇ ਨਾਲ, ਕਿਹਨੇ ਭੇਜਿਆ ਸੀ?
ਮੈਨੂੰ ਜੀ ਗਣੀ ਸੰਧੂ ਆ ਇੰਗਲੈਂਡ ਦਾ ਜੀ, ਜਲੰਧਰ ਏਰੀਏ ਦਾ। ਉਹਨਾਂ ਨੇ ਮੈਨੂੰ ਇੱਥੋਂ ਕਹਿ ਕੇ ਭੇਜਿਆ ਸੀਗਾ ਵੀ ਤੂੰ ਤੇਰਾ ਵਰਕ ਪਰਮਿਟ ਲਵਾਵਾਂਗੇ ਅਮਰੀਕਾ ਦਾ ਜੀ। ਮੇਰੀ ITI ਕੀਤੀ ਹੋਈ ਹੈ 2010 ਦੀ ਜੀ, ਪਾਸ ਆਊਟ ਆ ਮੈਂ। ਉਹ ਕਹਿੰਦਾ ਵੀ ਤੇਰਾ ਇਹ ITI ਦੇ ਬੇਸ 'ਤੇ ਵਰਕ ਪਰਮਿਟ ਲਾਵਾਂਗੇ, ਪਹਿਲਾਂ ਤੈਨੂੰ ਇਟਲੀ ਲੈ ਕੇ ਜਾਵਾਂਗੇ ਜੀ। ਇਟਲੀ 'ਤੇ ਬਾਅਦ 'ਚ ਕਹਿੰਦਾ ਤੇਰਾ ਉੱਥੋਂ ਵਰਕ ਪਰਮਿਟ ਲਵਾਵਾਂਗੇ, ਤੈਨੂੰ ਅਮਰੀਕਾ ਲੈ ਕੇ ਜਾਵਾਂਗੇ।
ਤੇ ਕਿੰਨੇ ਟਾਈਮ ਤੱਕ ਕਿਹਾ ਸੀ ਉਹਨਾਂ ਨੇ ਤੁਹਾਨੂੰ ਉੱਥੇ? ਪੱਕੀ ਇੱਕ ਨੰਬਰ 'ਤੇ ਭੇਜਣ ਲਈ ਕਿਹਾ ਸੀ, ਦੋ ਨੰਬਰ 'ਤੇ?
ਇੱਕ ਨੰਬਰ 'ਚ ਵਰਕ ਪਰਮਿਟ 'ਤੇ ਭੇਜਣ ਲਈ ਕਿਹਾ ਸੀ। ਉਹ ਕਹਿੰਦੇ ਕਿ ਵਰਕ ਪਰਮਿਟ ਤੋਂ ਬਾਅਦ 'ਚ 3 ਸਾਲ ਬਾਅਦ ਤੇਰੀ PR ਪੈ ਜਾਊਗੀ ਉੱਥੇ।
ਕਿੰਨਾ
ਕਿਵੇਂ ਕਿਵੇਂ ਤੁਸੀਂ ਗਏ, ਕਿਵੇਂ ਕਿਵੇਂ ਤੁਹਾਡੇ ਪੈਸੇ ਖਰਚੇ ਗਏ?
ਪੈਸੇ ਉਹਨਾਂ ਨੇ ਜੀ 40 ਲੱਖ ਰੁਪਈਆ ਲਿਆ ਜੀ। ਉਹਨਾਂ ਨੇ ਇੱਥੇ ਹੀ ਲੈ ਲਿਆ ਸੀ 40 ਲੱਖ ਰੁਪਈਆ। ਅਤੇ ਪਹਿਲਾਂ ਮੈਨੂੰ ਉਹਨਾਂ ਨੇ ਇਟਲੀ ਰੱਖਿਆ ਜੀ। ਉੱਥੇ ਕਹੀ ਗਏ ਅੱਜ ਲਵਾਉਂਦੇ ਹਾਂ ਤੇਰਾ ਅਗਾਂਹ ਦਾ, ਕੱਲ੍ਹ ਨੂੰ ਲਵਾਉਂਦੇ ਹਾਂ। ਉਹਨਾਂ ਨੇ 4.5 ਮਹੀਨੇ ਮੈਨੂੰ ਇਟਲੀ ਬਿਠਾਈ ਰੱਖਿਆ ਜੀ। 4, 4.5 ਮਹੀਨੇ ਬਿਠਾਈ ਰੱਖਿਆ ਅਤੇ ਅੱਜ ਲਵਾਉਂਦੇ ਹਾਂ, ਕੱਲ੍ਹ ਨੂੰ ਲਵਾਉਂਦੇ ਹਾਂ, ਐਂ ਕਰੀ ਗਏ। ਫਿਰ ਉਹਨਾਂ ਨੇ ਜੀ ਮੈਨੂੰ, ਮੈਂ ਕਹਿਣ 'ਤੇ ਹੀ ਵਾਰੀ ਵਾਰੀ ਵੀ ਮੇਰਾ ਵੀ ਲਵਾਓ ਤੁਸੀਂ, ਉਹਨਾਂ ਨੇ ਫਿਰ ਮੈਨੂੰ ਥੱਲੇ ਵਾਲੀ ਕੰਟਰੀਆਂ ਜਿਹੀਆਂ 'ਚ ਕਹਿੰਦੇ ਵੀ ਇੱਥੋਂ ਲਵਾਉਂਦੇ ਹਾਂ ਤੇਰਾ, ਸਲਵਾਡੋਰ ਤੋਂ ਕਹਿੰਦੇ ਇੱਥੋਂ ਲਵਾ ਦਿੰਦੇ ਹਾਂ। ਫਿਰ ਉੱਥੋਂ ਉਹਨਾਂ ਨੇ ਡੋਂਕੀ ਲਵਾ ਤੀ ਜੀ ਮੇਰੀ।
ਨਹੀਂ, ਤੁਹਾਡੇ ਨਾਲ ਗੱਲ ਇੱਕ ਨੰਬਰ ਦੀ ਹੋਈ ਸੀ?
ਇੱਕ ਨੰਬਰ ਦੀ ਹੋਈ ਸੀ।
ਡੋਂਕੀ ਕਿਹੜੇ ਤਰੀਕੇ ਨਾਲ ਲਵਾਈ ਤੁਹਾਨੂੰ? ਜੰਗਲਾਂ ਰਾਹੀਂ ਲਗਾਈ ਕਿ ਕਿਸ਼ਤੀ ਰਾਹੀਂ ਲਗਾਈ?
ਉਹ ਤਾਂ ਜੀ ਜੰਗਲਾਂ ਰਾਹੀਂ, ਕਿਸ਼ਤੀ ਰਾਹੀਂ ਸਾਰੇ ਕਿਤੇ ਲੈ ਕੇ ਗਏ ਆ ਜੀ।
ਕਿੰਨੇ ਪੰਜਾਬੀ ਤੁਹਾਡੇ ਨਾਲ ਹੋਰ ਵੀ ਸੀਗੇ?
ਹੋਰ ਜੀ ਕਦੇ ਮਿਲ ਜਾਂਦੇ ਸੀ ਪੰਜਾਬੀ, ਕਦੇ ਨਹੀਂ, ਇਕੱਲਾ ਹੀ ਹੁੰਦਾ ਸੀ।
ਫਿਰ ਤੁਸੀਂ ਉੱਥੇ ਅਮਰੀਕਾ ਪਹੁੰਚ ਗਏ, ਉੱਥੇ ਤੁਹਾਨੂੰ
ਕਿੰਨੇ ਕੁ ਦਿਨ ਰਹੇ ਅਮਰੀਕਾ ਦੇ?
ਕਿੰਨੇ ਦਿਨ ਰਹੇ ਅਮਰੀਕਾ 'ਚ?
ਉਹਨਾਂ ਨੇ ਜੀ ਮੈਨੂੰ ਮੈਕਸੀਕੋ ਹੀ ਇੱਕ ਮਹੀਨਾ ਬਿਠਾਈ ਰੱਖਿਆ ਜੀ। ਉਹਨਾਂ ਨੇ ਉੱਥੇ ਬਿਠਾਈ ਰੱਖਿਆ, ਕਦੇ ਫੋਨ ਦੇ ਦਿੰਦੇ ਸੀ, ਕਦੇ ਖੋਹ ਲੈਂਦੇ ਸੀਗੇ ਅਤੇ ਕਦੇ 2 ਘੰਟੇ ਫੋਨ ਦੇ ਤਾ, ਕਦੇ 2 ਘੰਟੇ ਗਾਂਹ ਗੱਡੀ 'ਤੇ ਲੈ ਕੇ ਫਿਰ ਗਾਂਹ ਅੱਗੇ ਕਿਤੇ ਹੋਰ ਜਾ ਕੇ ਬਿਠਾ ਤਾ ਘਰ ਜਿਹੇ 'ਚ, ਬਾਹਰ ਨਹੀਂ ਨਿਕਲਣ ਦਿੰਦੇ ਸੀਗੇ।
ਕੁਝ ਪੈਸਿਆਂ ਦਾ ਅਰੇਂਜਮੈਂਟ ਕਿਵੇਂ ਕੀਤਾ ਜਾਣ ਲੱਗੀ, ਕਿਸ ਤਰ੍ਹਾਂ?
ਪੈਸੇ ਜੀ ਕੁਛ ਤਾਂ ਘਰ 'ਤੇ ਲੋਨ ਕਰਾਇਆ ਜੀ, 20 ਲੱਖ ਦਾ ਲੋਨ ਕਰਾਇਆ ਸੀ ਅਤੇ ਬਾਕੀ ਕੁਛ ਫੜੇ ਆ ਰਿਸ਼ਤੇਦਾਰਾਂ ਤੋਂ, ਯਾਰਾਂ ਦੋਸਤਾਂ ਤੋਂ ਫੜ ਕੇ ਜੀ ਸਾਰਾ ਅਰੇਂਜਮੈਂਟ ਕੀਤਾ ਜੀ ਪੈਸੇ ਦਾ।
ਘਰ ਦੀ ਹਾਲਤ ਕੀ ਹੈ, ਕੀ ਕਾਰੋਬਾਰ ਹੈ ਤੁਹਾਡਾ?
ਕਾਰੋਬਾਰ ਜ਼ਮੀਨ ਹੈ ਨਹੀਂ ਜੀ ਸਾਡੇ ਕੋਲ, ਅਸੀਂ ਡੇਅਰੀ ਦਾ ਕੰਮ ਕਰਦੇ ਸੀਗੇ ਜੀ, ਡੇਅਰੀ 'ਤੇ ਹੀ ਘਰ ਚੱਲਦਾ ਸੀਗਾ ਜੀ।
ਉਹ ਵੀ ਬੰਦ ਹੋ ਗਏ? ਉਹ ਵੀ ਬੰਦ ਹੋ ਗਏ?
ਹਾਂ, ਉਹ ਬੰਦ ਹੋ ਗਏ ਜੀ। ਕੁਛ ਉਦੋਂ ਪੈਸੇ ਇਕੱਠੇ ਕਰਨ ਮਾਰਿਆਂ ਨੇ ਕੁਛ ਪਸ਼ੂ ਵੇਚਤੇ ਸੀਗੇ ਜੀ।
ਲੰਪੀ ਸਕਿਨ ਤੋਂ ਵੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ, 5-6 ਗਾਈਆਂ ਮਰ ਗਈਆਂ ਸੀਗੀਆਂ।
ਪਰਿਵਾਰ 'ਚ ਕੋਈ ਹੋਰ ਵੀ ਵਿਦੇਸ਼ 'ਚ ਹੈ?
ਨਹੀਂ, ਕੋਈ ਨਹੀਂ ਜੀ।
ਹੁਣ ਕੀ ਕੀ ਚਾਹੁੰਦੇ ਹੋ ਤੁਸੀਂ?
ਕਿਸ ਤਰੀਕੇ ਕਿਵੇਂ ਇਨਸਾਫ ਮਿਲ ਸਕਦਾ ਤੁਹਾਨੂੰ, ਕਿਵੇਂ ਕਾਰਵਾਈ ਹੋਣੀ ਚਾਹੀਦੀ ਹੈ?
ਕੀ ਚਾਹੁੰਦੇ ਹੋ?
ਅਸੀਂ ਸਰਕਾਰ ਤੋਂ ਜੀ ਇਨਸਾਫ ਮੰਗਦੇ ਹਾਂ ਜੀ ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਸਾਡੀ ਜਿਹੜੀ ਪੈਸੇ ਲੱਗੇ ਉਹ ਵਾਪਸ ਉਹਨਾਂ ਤੋਂ ਏਜੰਟਾਂ ਤੋਂ ਕਰਾਏ ਜਾਣ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਗੁਰਪ੍ਰੀਤ, ਜਿਹੜਾ 6 ਮਹੀਨੇ ਦੇ ਕਰੀਬ ਦਾ ਸਮਾਂ ਲੱਗਿਆ ਤੁਹਾਨੂੰ ਉੱਥੇ?
ਉੱਥੇ ਹੀ 5.5 ਮਹੀਨੇ ਲੱਗ ਗਏ ਜੀ ਕੁੱਲ।
ਸਾਢੇ ਪੰਜ ਮਹੀਨੇ ਦਾ ਤੁਹਾਡਾ ਪੂਰਾ ਸਮਾਂ ਕਿਸ ਤਰੀਕੇ ਦੇ ਹਾਲਾਤ ਰਹੇ ਔਰ ਹੁਣ ਉੱਥੋਂ ਤੁਹਾਨੂੰ ਵਾਪਸ ਭੇਜਿਆ, ਉਦੋਂ ਕਿਸ ਤਰੀਕੇ ਦੇ ਹਾਲਾਤ ਰਹੇ ਤੁਹਾਡੇ?
ਪਹਿਲਾਂ ਜੀ ਉਹਨਾਂ ਨੇ ਉੱਥੇ ਇਟਲੀ ਜਦੋਂ ਬਿਠਾਇਆ ਜਾ ਕੇ ਜੀ, ਪਾਸਪੋਰਟ ਫੜ ਲਿਆ ਸੀ ਉਹਨਾਂ ਨੇ ਜੀ। ਕਹਿੰਦੇ ਤੇਰਾ ਵੀਜ਼ਾ ਲਵਾਉਂਦੇ ਆ। ਉੱਥੇ ਮੈਨੂੰ ਬਿਠਾਈ ਰੱਖਿਆ ਉਹਨਾਂ ਨੇ। ਬਸ ਰੋਜ਼ ਫੋਨ ਲਾ ਦਿੰਦੇ ਵੀ ਬਸ ਤੇਰਾ ਕੋਈ ਨਾ ਇੱਕ ਦੋ ਦਿਨਾਂ 'ਚ ਵੀਜ਼ਾ ਲਵਾ ਦਿੰਦੇ ਆ, ਵੀ ਤੇਰੇ ਪੇਪਰ ਭੇਜੇ ਹੋਏ ਆ ਅੰਬੈਸੀ 'ਚ, ਐਂ ਕਹੀ ਗਏ ਜੀ। ਅਤੇ ਜਦੋਂ ਹੁਣ ਵਾਪਸ ਲੈ ਕੇ ਆਏ ਜੀ, ਹੱਥ ਕੜੀਆਂ ਲਾ ਕੇ ਲੈ ਕੇ ਆਏ, ਪੈਰਾਂ ਨੂੰ, ਹੱਥਾਂ ਨੂੰ ਅਤੇ ਢਿੱਡ ਨੂੰ ਵੀ ਸੰਗਲ ਪਾ ਕੇ ਲੈ ਕੇ ਆਏ ਜੀ ਵਾਪਸ।
ਇਹ ਸਾਰੇ ਕੰਟਰੀਆਂ ਵਾਲਿਆਂ ਨਾਲ ਇਦਾਂ ਹੋਇਆ ਕਿ ਤੁਹਾਡੇ ਨਾਲ ਹੀ ਇਕੱਲੇ ਪੰਜਾਬ ਜਾਂ?
ਇਹ ਜੀ ਉੱਥੋਂ ਲੈ ਜਾਂਦੇ ਆ ਜੀ, ਬਾਅਦ 'ਚ ਸਾਰਿਆਂ ਦੀ ਪਾਉਂਦੇ ਹੋਣੇ ਆ ਅਤੇ ਐਂ ਇੱਕ ਕਮਰੇ 'ਚ ਬੰਦ ਕਰ ਦਿੰਦੇ ਆ। 15 ਦਿਨ ਇੱਕ ਕਮਰੇ 'ਚ ਹੀ ਬੰਦ ਰਹੇ ਆ ਜੀ।
ਅਮਰੀਕਾ ਪਹੁੰਚਣ ਨੂੰ ਦਿਨ ਕਿੰਨੇ ਹੋਏ ਸੀ ਜਦੋਂ ਤੁਹਾਨੂੰ ਫੜ ਲਿਆ ਸੀ?
ਮੈਨੂੰ 15 ਦਿਨ ਹੋ ਗਏ ਸੀਗੇ ਜੀ।
ਕਿੱਥੋਂ ਅਰੈਸਟ ਕੀਤਾ?
ਅਸੀਂ ਸੈਂਡੀਗੋ ਤੋਂ ਜੀ, ਉੱਥੋਂ ਅਰੈਸਟ ਕੀਤਾ, ਕ੍ਰੋਸਿੰਗ ਕੀਤੀ ਹੈ ਜਿੱਥੇ।
ਬਾਰਡਰ ਤੋਂ?
ਹਾਂਜੀ, ਬਾਰਡਰ ਤੋਂ ਜੀ। ਹਾਂਜੀ।
ਕੀ ਬੇਰੁਜ਼ਗਾਰੀ ਹੀ ਕਰਕੇ ਹੀ ਗਏ ਸੀ ਤੁਸੀਂ?
ਹਾਂਜੀ, ਕੰਮ ਦੇ ਕਰਕੇ ਮੈਂ ਗਿਆ ਸੀਗਾ ਜੀ।
ਖਾਣ ਪੀਣ ਦਾ ਕਿੱਦਾਂ ਕੀਤਾ ਉਹਨਾਂ ਨੇ ਤੁਹਾਡਾ, ਜਦੋਂ ਤੁਹਾਨੂੰ ਵੀਜ਼ੇ ਲਈ ਰੱਖਿਆ ਹੋਇਆ ਸੀਗਾ?
ਖਾਣ ਪੀਣ ਜੀ ਕਦੇ ਤਾਂ ਉਹ ਇੱਕ ਟਾਈਮ ਦੇ ਦਿੰਦੇ ਸੀਗੇ ਰੋਟੀ, ਕਦੇ ਨਹੀਂ ਦਿੰਦੇ, ਕਦੇ ਆਪਦੇ ਖਰਚੇ 'ਤੇ ਰਹੇ ਆ ਜੀ।
ਸਰਕਾਰ ਤੋਂ ਕੋਈ ਨੌਕਰੀ ਦੀ ਆਸ?
ਸਰਕਾਰ ਤੋਂ ਪਹਿਲਾਂ ਨੌਕਰੀ ਨਾ ਮਿਲਣ ਕਰਕੇ ਅਸੀਂ ਇਹ ਰਾਹ ਚੁਣਿਆ ਸੀਗਾ ਜੀ।
ਕੁਆਲੀਫਿਕੇਸ਼ਨ ਕੀ ਸੀ?
ਮੇਰੀ ਜੀ ITI ਕੀਤੀ ਹੋਈ ਹੈ ਜੀ, ਇਲੈਕਟ੍ਰੀਸ਼ਨ ਦੀ।
ਪਲੱਸ 2 ਤੋਂ ਬਾਅਦ?
ਹਾਂਜੀ।
ਮੰਗ ਕਰਦੇ ਹੋ ਨੌਕਰੀ?
ਹਾਂਜੀ, ਨੌਕਰੀ ਦੀ ਮੰਗ ਕਰਦੇ ਹਾਂ।